ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਗੱਲ ਖਰੀ ਖਰੀ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਪੰਜਾਬ ਕਾਂਗਰਸ ਦੀ, ਨਵਜੋਤ ਸਿੰਘ ਸਿੱਧੂ ਦੀ, ਨਵਜੋਤ ਸਿੰਘ ਸਿੱਧੂ ਦੀਆਂ ਰੈਲੀਆਂ ਦੀ ਤੇ ਰੈਲੀਆਂ ਤੋਂ ਬਾਅਦ ਦੇ ਵਿੱਚ ਕਾਂਗਰਸ ਦੇ ਵਿੱਚ ਉੱਠ ਰਹੇ ਤੂਫਾਨ ਦੀ, ਤੇ ਨਾਲ ਦੀ ਨਾਲ ਗੱਲ ਕਰਾਂਗੇ ਬਠਿੰਡਾ ਦੇ ਕਾਂਗਰਸੀ ਵਰਕਰਾਂ ਦੀ। ਤੁਹਾਨੂੰ ਦੱਸ ਦਈਏ ਕਿ ਨਵਜੋਤ ਸਿੰਘ ਸਿੱਧੂ ਜਦੋਂ ਦੀ ਉਹਨਾਂ ਦੇ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਕੈਂਸਰ ਨੂੰ ਹਰਾ ਕੇ ਖੁਦ ਜਿੱਤਿਆ, ਸਿਹਤਯਾਬ ਹੋਇਆ, ਉਸ ਤੋਂ ਬਾਅਦ ਦੇ ਵਿੱਚ ਨਵਜੋਤ ਸਿੰਘ ਸਿੱਧੂ ਲਗਾਤਾਰ ਸਿਆਸੀ ਸਰਗਰਮੀਆਂ ਦੇ ਵਿੱਚ ਅੱਗੇ ਹੁੰਦੇ ਦਿਖਾਈ ਦੇ ਰਹੇ ਆ ਤੇ ਵਾਰ-ਵਾਰ ਉਹਨਾਂ ਦੇ ਵੱਲੋਂ ਵੱਡੀਆਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਤੇ ਇਹਨਾਂ ਰੈਲੀਆਂ ਦੇ ਚੱਲਦੇ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਕਾਂਗਰਸ ਹੈ ਜਿਹੜੀ ਉਹ ਦੋ ਫਾੜ ਹੁੰਦੀ ਦਿਖਾਈ ਦੇ ਰਹੀ ਹੈ। ਪਹਿਲਾਂ ਗੱਲ ਕਰ ਲੈਂਦੇ ਹਾਂ ਰੈਲੀਆਂ ਦੀ। ਦਰਅਸਲ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਮਹਿਰਾਜ ਪਿੰਡ ਦੇ ਵਿੱਚ, ਜਿਹੜਾ ਬਠਿੰਡਾ ਇਲਾਕੇ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਵੱਡੀ ਰੈਲੀ ਕੀਤੀ ਗਈ ਸੀ ਤੇ ਉਸੇ ਦਿਨ ਹੀ ਉਸ ਤੋਂ ਬਾਅਦ ਦੇ ਵਿੱਚ ਹੀ, ਮਾਫ ਕਰਨਾ, ਉਸ ਤੋਂ ਬਾਅਦ ਦੇ ਵਿੱਚ ਹੀ ਕਾਂਗਰਸ ਦੀ ਜਿਹੜੀ ਮੁੱਖ ਧਾਰਾ ਦੀ ਲੀਡਰਸ਼ਿਪ ਆ, ਜਿਹਦੇ 'ਚ ਰਾਜਾ ਵੜਿੰਗ ਆਉਂਦੇ ਆ, ਪ੍ਰਤਾਪ ਬਾਜਵਾ ਆਉਂਦੇ ਆ, ਭਾਰਤ ਭੂਸ਼ਣ ਆਸ਼ੂ ਆਉਂਦੇ ਨੇ, ਪ੍ਰਗਟ ਸਿੰਘ ਹੋਰੀ ਆਉਂਦੇ ਨੇ, ਉਹਨਾਂ ਦੇ ਵੱਲੋਂ ਜਗਰਾਉਂ ਦੇ ਵਿੱਚ ਇੱਕ ਵੱਡੀ ਰੈਲੀ ਕੀਤੀ ਗਈ ਤੇ ਉੱਥੇ ਵੀ ਕੁਝ ਐਸੀਆਂ ਗੱਲਾਂ ਆਖੀਆਂ ਗਈਆਂ ਜਿਨ੍ਹਾਂ ਦਾ ਸਿੱਧਾ ਸਿੱਧਾ ਸੰਬੰਧ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਨਾਲ ਸੀ ਤੇ ਉਹਨਾਂ ਦੀਆਂ ਕਾਰਵਾਈਆਂ ਦੇ ਨਾਲ ਸੀ। ਉਸ ਤੋਂ ਬਾਅਦ ਦੇ ਵਿੱਚ ਮਹਿਰਾਜ ਦੇ ਵਿੱਚ ਇੱਕ ਰੈਲੀ ਹੁੰਦੀ ਹੈ ਤੇ ਫਿਰ ਅੱਜ ਨਵਜੋਤ ਸਿੰਘ ਸਿੱਧੂ ਕੋਟ ਸ਼ਮੀਰ ਦੇ ਵਿੱਚ ਇੱਕ ਵੱਡੀ ਰੈਲੀ ਕਰ ਰਹੇ ਹੈ ਤੇ ਇਸ ਤੋਂ ਬਾਅਦ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਦਰਮਿਆਨ ਇੱਕ ਹੋਰ ਰੈਲੀ ਕੱਢੀ ਜਾਣੀ ਹੈ ਜਿਹੜੀ ਹੁਸ਼ਿਆਰਪੁਰ ਇਲਾਕੇ ਦੇ ਵਿੱਚ ਹੋਏਗੀ। ਹਾਲਾਂਕਿ ਜਿਹੜੀ ਰੈਲੀ ਪਹਿਲਾਂ ਜਿਹੜੀ ਮਹਿਰਾਜ ਦੇ ਵਿੱਚ ਰੈਲੀ ਕੱਢੀ ਗਈ ਸੀ, ਉਸ ਤੋਂ ਬਾਅਦ ਦੇ ਵਿੱਚ ਬੜਾ ਸਿਆਸੀ ਬਵਾਲ ਉੱਠਿਆ ਤੇ ਉਦੋਂ ਨਵਜੋਤ ਸਿੰਘ ਸਿੱਧੂ ਨੂੰ ਕਿਹਾ ਗਿਆ ਕਿ ਉਹ ਆਪਣਾ ਇੱਕ ਵੱਖਰਾ ਧੜਾ ਲੈ ਕੇ ਚੱਲ ਰਹੇ ਹੈ ਜਿਹੜਾ ਕਾਂਗਰਸ ਨੂੰ ਨੁਕਸਾਨ ਪਹੁੰਚਾਏਗਾ, ਕਿਉਂਕਿ ਉੱਥੇ ਜਦੋਂ ਰੈਲੀ ਕੱਢੀ ਗਈ ਸੀ ਉੱਥੇ ਕਿਸੇ ਵੀ ਵੱਡੇ ਲੀਡਰ ਦੀ ਸ਼ਮੂਲੀਅਤ ਨਹੀਂ ਸੀ। ਹਾਲਾਂਕਿ ਉੱਥੋਂ ਦੇ ਜਿਹੜੇ ਸਥਾਨਕ ਲੀਡਰ ਨੇ ਕਾਂਗਰਸ ਦੇ ਨਾਲ ਸੰਬੰਧ ਰੱਖਦੇ ਆ, ਉਹ ਸਾਰੇ ਉੱਥੇ ਜ਼ਰੂਰ ਪਹੁੰਚੇ ਹੋਏ ਸੀ, ਪਰ ਰਾਜਾ ਵੜਿੰਗ ਹੋਰਾਂ ਦੇ ਵਿੱਚੋਂ ਨਵਜੋਤ ਸਿੰਘ ਸਿੱਧੂ ਹੋਰਾਂ ਦੀ ਰੈਲੀ ਦੇ ਵਿੱਚ ਐਸਾ ਕੋਈ ਵੀ ਚਿਹਰਾ ਜਿਹੜਾ ਵੱਡੇ ਤੌਰ ਤੇ ਸਾਹਮਣੇ ਨਹੀਂ ਆਇਆ ਸੀ। ਉਸ ਤੋਂ ਬਾਅਦ ਦੇ ਵਿੱਚ ਜਦੋਂ ਉਦੋਂ ਬਵਾਲ ਖੜਾ ਹੁੰਦਾ, ਜਦੋਂ ਮਹਿਰਾਜ ਵਾਲੀ ਰੈਲੀ ਤੋਂ ਬਾਅਦ ਦੇ ਵਿੱਚ ਕਨਫਲਿਕਟ ਖੜਾ ਹੁੰਦਾ, ਤਾਂ ਫਿਰ ਪੰਜਾਬ ਕਾਂਗਰਸ ਨੂੰ ਜਿਹੜੀ ਹਾਈਕਮਾਨ ਹੈ ਕਾਂਗਰਸ ਦੀ, ਉਹ ਦਿੱਲੀ ਸੱਦ ਲੈਂਦੀ ਹੈ, ਜਿਹਦੇ 'ਚ ਨਵਜੋਤ ਸਿੱਧੂ ਵੀ ਜਾਂਦੇ ਨੇ, ਜਿਹਦੇ 'ਚ ਪ੍ਰਤਾਪ ਸਿੰਘ ਬਾਜਵਾ ਵੀ ਜਾਂਦੇ ਆ, ਜਿਹਦੇ 'ਚ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰੀ ਵੀ ਜਾਂਦੇ ਆ। ਉੱਥੇ ਜਾ ਕੇ ਜਿਹੜੀ ਗੱਲਬਾਤ ਕੀਤੀ ਜਾਂਦੀ ਹੈ ਉਸ ਬੈਠਕ ਦੇ ਵਿੱਚ, ਉਸ ਤੋਂ ਪਹਿਲਾਂ ਜਦੋਂ ਘਰੋਂ ਨਿਕਲਣ ਲੱਗੇ ਸੀ ਰਾਜਾ ਵੜਿੰਗ ਹੋਰੀ ਤਾਂ ਉਹਨਾਂ ਨੇ ਵੱਡਾ ਬਿਆਨ ਦਿੱਤਾ ਸੀ ਜਿਹਦਾ ਇਸ਼ਾਰਾ ਸਿੱਧੂ ਵੱਲ ਨੂੰ ਕੀਤਾ ਗਿਆ ਸੀ, ਕਿਉਂਕਿ ਉਸ ਬਿਆਨ ਦੇ ਵਿੱਚ ਉਹਨਾਂ ਨੇ ਆਖਿਆ ਕਿ ਕਾਂਗਰਸ ਪਾਰਟੀ ਦੇ ਵਿੱਚ ਕਿਸੇ ਨੂੰ ਵੀ ਆਪਣਾ ਵਿਅਕਤੀਗਤ ਤੌਰ ਤੇ ਜਿਹੜਾ ਬਿਆਨ ਦੇਣ ਦੀ ਕਿਸੇ ਨੂੰ ਵੀ ਕੋਈ ਵੀ ਅਨੁਮਤੀ ਨਹੀਂ ਦਿੱਤੀ ਹੋਈ ਹੈ। ਜੇਕਰ ਕੋਈ ਬੰਦਾ ਆਪਣੀਆਂ ਭਾਵਨਾਵਾਂ ਪ੍ਰਗਟ ਕਰਨੀਆਂ ਚਾਹੁੰਦਾ ਹੈ ਤਾਂ ਉਹ ਪਾਰਟੀ ਛੱਡ ਕੇ ਬਾਹਰ ਹੋ ਸਕਦਾ ਪਾਰਟੀ ਤੋਂ, ਉਸ ਤੋਂ ਬਾਅਦ ਦੇ ਵਿੱਚ ਆਪਣੇ ਜਿੰਨੇ ਮਰਜ਼ੀ ਵਿਅਕਤੀਗਤ ਜਿਹੜੇ ਬਿਆਨ ਨੇ ਉਹ ਤੁਸੀਂ ਦੇਈ ਜਾਓ, ਪਰ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦੇ ਅਨੁਸ਼ਾਸਨ ਨੂੰ ਕਾਇਮ ਰੱਖਣਾ ਪਏਗਾ, ਪਾਰਟੀ ਜਿਵੇਂ ਕਹੇਗੀ ਉਵੇਂ ਚੱਲਣਾ ਪਏਗਾ। ਸਿੱਧਾ ਸਿੱਧਾ ਨਵਜੋਤ ਸਿੰਘ ਸਿੱਧੂ ਨੂੰ ਟਾਰਗੇਟ ਕੀਤਾ ਗਿਆ ਸੀ। ਫਿਰ ਜਦੋਂ ਉੱਥੇ ਜਾ ਕੇ ਮੀਟਿੰਗ ਹੁੰਦੀ ਆ, ਉਹਦੇ 'ਚ ਇੱਕ ਲਾਈਨ ਦੇ ਵਿੱਚ ਸਿੱਧੂ ਵਾਲਾ ਧੜਾ ਬੈਠਾ ਹੁੰਦਾ ਤੇ ਉਹਨਾਂ ਦੇ ਸਾਹਮਣੇ ਵਾਲੀ ਲਾਈਨ ਦੇ ਵਿੱਚ ਰਾਜਾ ਵੜਿੰਗ ਹੋਰਾਂ ਵਾਲਾ ਧੜਾ ਜਿਹੜਾ ਉਹ ਬੈਠਾ ਹੁੰਦਾ। ਜਦੋਂ ਬਾਹਰ ਨਿਕਲਦੇ ਆ ਸਾਰੇ ਲੀਡਰ ਤਾਂ ਉਹਨਾਂ ਦੇ ਵੱਲੋਂ ਵੱਖੋ ਵੱਖਰੇ ਆਪਣੇ ਬਿਆਨ ਦਿੱਤੇ ਜਾਂਦੇ ਆ। ਹਾਲਾਂਕਿ ਨਵਜੋਤ ਸਿੱਧੂ ਨੇ ਕੁਝ ਵੀ ਨਹੀਂ ਆਖਿਆ ਸੀ, ਪਰ ਰਾਜਾ ਵੜਿੰਗ ਨੇ ਵੀ ਇਹ ਗੱਲ ਕਹੀ ਸੀ ਕਿ ਪਾਰਟੀ ਦੇ ਅਨੁਸ਼ਾਸਨ ਨੂੰ ਲੈ ਕੇ ਜਿਹੜੀ ਗੱਲਬਾਤ ਆ ਉਸ ਮੀਟਿੰਗ ਦੇ ਵਿੱਚ ਕੀਤੀ ਗਈ ਹੈ, ਮੰਥਨ ਕੀਤਾ ਗਿਆ। ਤੇ ਫਿਰ ਬਾਅਦ ਦੇ ਵਿੱਚ ਐਸਾ ਪ੍ਰਤੀਤ ਹੋਣ ਲੱਗ ਜਾਂਦਾ ਹੈ ਕਿ ਹੁਣ ਕਾਂਗਰਸ ਦੇ ਵਿੱਚ ਹੌਲੀ-ਹੌਲੀ ਸਭ ਕੁਝ ਠੀਕ ਹੋ ਜਾਏਗਾ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਏਗੀ। ਪਰ ਇਹ ਕਿਆਸ ਉਦੋਂ ਤੱਕ ਹੀ ਚਾਲੂ ਰਹੇ ਜਦੋਂ ਤੱਕ ਨਵਜੋਤ ਸਿੰਘ ਸਿੱਧੂ ਹੋਰਾਂ ਦਾ ਅਗਲਾ ਟਵੀਟ ਨਹੀਂ ਆਉਂਦਾ। ਤੇ ਅਗਲਾ ਉਹਨਾਂ ਦੇ ਵੱਲੋਂ ਟਵੀਟ ਕਰ ਦਿੱਤਾ ਜਾਂਦਾ ਹੈ ਕਿ ਮੈਂ ਜਿਹੜੀ ਇੱਕ ਹੋਰ ਰੈਲੀ ਕੱਢਣ ਜਾ ਰਿਹਾ, ਕੋਟ ਸ਼ਮੀਰ ਦੇ ਵਿੱਚ ਉਹ ਰੈਲੀ ਹੋਣ ਜਾ ਰਹੀ ਹੈ। ਤੇ ਕੋਟ ਸ਼ਮੀਰ ਦੇ ਵਿੱਚ ਜਿਹੜੀ ਰੈਲੀ ਹੋਈ ਹੈ ਉਹਦੇ 'ਚ ਇੱਕ ਬਦਲਾਅ ਜ਼ਰੂਰ ਵੇਖਣ ਨੂੰ ਮਿਲਿਆ। ਉੱਥੇ ਜਿਹੜੇ ਪੋਸਟਰ ਜਿਹੜਾ ਨਵਜੋਤ ਸਿੱਧੂ ਦੇ ਵੱਲੋਂ ਸਾਂਝਾ ਕੀਤਾ ਗਿਆ ਸੀ, ਉਹ 'ਚ ਰਾਜਾ ਵੜਿੰਗ ਦੀ ਤਸਵੀਰ ਜ਼ਰੂਰ ਦਿਖਾਈ ਦਿੱਤੀ ਸੀ। ਪਰ ਜਿਵੇਂ ਮੀਟਿੰਗ ਦੇ ਵਿੱਚ ਗੱਲਬਾਤ ਹੋਈ ਸੀ ਕਿ ਵਿਅਕਤੀਗਤ ਤੌਰ ਦੇ ਉੱਤੇ ਕੋਈ ਬਿਆਨਬਾਜ਼ੀ ਨਹੀਂ ਕਰਨੀ, ਪਰ ਉਸ ਚੀਜ਼ ਤੋਂ ਪਰੇ ਹਟ ਕੇ ਨਵਜੋਤ ਸਿੰਘ ਸਿੱਧੂ ਇਹ ਆਪਣੀ ਅਗਲੀ ਜਿਹੜੀ ਰੈਲੀ ਆ ਉਹਦਾ ਐਲਾਨ ਕਰ ਦਿੰਦੇ ਆ ਤੇ ਫਿਰ ਨਾਲ ਦੀ ਨਾਲ ਰੌਲਾ ਪੈ ਜਾਂਦਾ, ਕਿਉਂਕਿ ਬੀਤੇ ਦਿਨ ਹੀ ਬਠਿੰਡਾ ਕਾਂਗਰਸ ਦੇ ਜਿੰਨੇ ਵੀ ਵਰਕਰ ਨੇ, ਜਿੰਨੇ ਵੀ ਅਹੁਦੇਦਾਰ ਨੇ, ਉਹਨਾਂ ਦੇ ਸਾਰਿਆਂ ਦੇ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਜਾਂਦੀ ਹੈ, ਜਿਹਦੇ 'ਚੋਂ ਨਵਜੋਤ ਸਿੰਘ ਸਿੱਧੂ ਦੇ ਉੱਤੇ ਤਿੱਖੇ ਸਵਾਲ ਚੁੱਕਦੇ ਦਿਖਾਈ ਦਿੰਦੇ ਆ। ਉਹਨਾਂ ਦਾ ਕਹਿਣਾ ਸੀ ਕਿ ਨਵਜੋਤ ਸਿੰਘ ਸਿੱਧੂ ਆਪਣੀ ਬੋਲੀ ਕਰਕੇ ਪਾਰਟੀ ਨੂੰ ਦੋਫਾੜ ਕਰ ਰਹੇ ਆ। ਉਹਨਾਂ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਦੀ ਬੋਲੀ ਕਰਕੇ ਪਾਰਟੀ ਨੂੰ ਵੱਡੇ ਜਿਹੜੇ ਸਿਤਮ ਨੇ ਉਹ ਸਹਿਣੇ ਪਏ ਨੇ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਆਖੀ ਕਿ ਆਖਿਰ ਕਿਉਂ ਜਦੋਂ ਕਾਂਗਰਸ ਇਕਜੁੱਟ ਹੋਣ ਲੱਗਦੀ ਹੈ, ਇਕਮੁੱਠ ਹੋਣ ਲੱਗਦੀ ਆ, ਨਵਜੋਤ ਸਿੰਘ ਸਿੱਧੂ ਵਿਚਾਲੇ ਆ ਜਾਂਦੇ ਆ, ਕੁਝ ਐਸਾ ਆਖ ਦਿੰਦੇ ਆ ਜਾਂ ਕੁਝ ਐਸਾ ਕਰ ਦਿੰਦੇ ਆ ਜਿਹ ਤੋਂ ਬਾਅਦ ਦੇ ਵਿੱਚ ਕਾਂਗਰਸ ਦੇ ਵਿੱਚ ਫਿਰ ਤੋਂ ਧੜੇਬੰਦੀ ਸ਼ੁਰੂ ਹੋ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਐਸਾ ਨਾ ਕਰਨ, ਪਰ ਇੱਕ ਨਾਲ ਦੀ ਨਾਲ ਵੱਡਾ ਦੋਸ਼ ਉਹਨਾਂ ਨੇ ਲਾਇਆ ਕਿ ਨਵਜੋਤ ਸਿੰਘ ਸਿੱਧੂ ਦੀ ਬੋਲਬਾਣੀ ਕਰਕੇ ਹੀ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਇਸ ਤਰੀਕੇ ਦਾ ਬਿਆਨ ਉਹਨਾਂ ਦੇ ਵੱਲੋਂ ਦਿੱਤਾ ਗਿਆ। ਵੱਡੀ ਤਿੱਖੀ ਜਿਹੜੀ ਆਪਾਂ ਤਲਖੀ ਕਹਿ ਸਕਦੇ ਹਾਂ ਉਹ ਉੱਭਰਦੀ ਜਾਪ ਰਹੀ ਸੀ। ਤੇ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਅੱਜ ਫਿਰ ਤੋਂ ਕੋਟ ਸ਼ਮੀਰ ਦੇ ਵਿੱਚ ਇੱਕ ਭਰਵਾਂ ਇਕੱਠ ਕੀਤਾ ਜਾ ਰਿਹਾ ਹੈ, ਇੱਕ ਵੱਡੀ ਰੈਲੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਹੁਣ ਮਸਲਾ ਇਸ ਤੋਂ ਬਾਅਦ ਦੇ ਵਿੱਚ ਇਹੀ ਖੜਾ ਹੋ ਗਿਆ ਕਿ ਆਖਿਰਕਾਰ ਕੌਣ ਹੈ ਜਿਹੜਾ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਇਹ ਸਭ ਕੁਝ ਕਰਨ ਦੇ ਲਈ ਆਖ ਰਿਹਾ, ਜਾਂ ਫਿਰ ਕੌਣ ਹੈ ਜਿਹੜਾ ਕਾਂਗਰਸ ਦੇ ਵਿੱਚ ਫਾੜ ਪਾ ਕੇ ਕਾਂਗਰਸ ਨੂੰ ਦੋ ਧੜਿਆਂ ਦੇ ਵਿੱਚ ਵੰਡਣਾ ਚਾਹੁੰਦਾ ਹੈ ਤਾਂ ਕਿ ਬਾਅਦ ਦੇ ਵਿੱਚ ਕਾਂਗਰਸ ਨੂੰ ਹਰਾਉਣਾ ਸੌਖਾ ਹੋ ਜਾਵੇ। ਕਾਂਗਰਸ ਹੈ ਜਿਹੜੀ ਉਹ ਜੇਕਰ ਦੇਸ਼ ਵਿਆਪੀ ਪੱਧਰ ਤੇ ਦੇਖੀਏ ਉੱਥੇ ਵੀ ਕਮਜ਼ੋਰ ਹੈ, ਜੇਕਰ ਪੰਜਾਬ ਦੇ ਵਿੱਚ ਦੇਖੀਏ ਤਾਂ ਇੱਥੇ ਵੀ ਬੜੀ ਕਮਜ਼ੋਰ ਚੱਲ ਰਹੀ ਹੈ। ਵਿੱਚ ਹੀ ਗੱਠਜੋੜ ਦਾ ਮਸਲਾ ਆ ਜਾਂਦਾ। ਗੱਠਜੋੜ ਦੀ ਜਦੋਂ ਗੱਲ ਹੁੰਦੀ ਹੈ ਤਾਂ ਫਿਰ ਕਾਂਗਰਸ ਵਾਲੇ ਕੁਝ ਹੋਰ ਬੋਲਦੇ ਆ, ਆਪ ਵਾਲੇ ਤਾਂ ਬੋਲਦੇ ਹੀ ਨਹੀਂ ਹੈ। ਪਰ ਕਾਂਗਰਸ ਵਾਲੇ ਆਖਦੇ ਆ ਕਿ ਸਾਨੂੰ ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਕਿ ਸਾਨੂੰ ਜਿਹੜਾ ਗਠਬੰਧਨ ਆ ਉਹ ਨਹੀਂ ਕਰਨਾ ਚਾਹੀਦਾ, ਇੰਡੀਆ ਅਲਾਇੰਸ ਦੇ ਵਿੱਚ ਬੇਸ਼ੱਕ ਕੇਂਦਰੀ ਪੱਧਰ ਦੇ ਉੱਤੇ ਪਾਰਟੀਆਂ ਇਕੱਠੀਆਂ ਹੋ ਜਾਣ, ਪਰ ਪੰਜਾਬ ਦੇ ਵਿੱਚ ਐਸਾ ਨਹੀਂ ਕਰਨਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਕਾਂਗਰਸ ਆ ਉਹ ਬੜੀ ਮਜ਼ਬੂਤ ਹੈ, ਕਿਉਂਕਿ ਅਕਾਲੀ ਦਲ ਤਾਂ ਪਹਿਲਾਂ ਹੀ ਹਾਸ਼ੀਏ ਤੇ ਪਹੁੰਚ ਚੁੱਕਿਆ, ਆਮ ਆਦਮੀ ਪਾਰਟੀ ਸੱਤਾ 'ਚ ਬੈਠੀ ਹੈ ਤੇ ਲੋਕਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਜਾ ਰਹੇ ਆ, ਰਹਿ ਗਈ ਪਿੱਛੇ ਕਾਂਗਰਸ। ਤੇ ਉਦੋਂ ਕਿਹਾ ਜਾ ਰਿਹਾ ਸੀ ਕਿ ਕਾਂਗਰਸ ਸਾਰੀਆਂ ਸੀਟਾਂ ਜਿੱਤ ਲਏਗੀ, ਕਾਂਗਰਸ ਇਕੱਲਿਆਂ ਲੜੇਗੀ, ਪਰ ਬਾਅਦ ਦੇ ਵਿੱਚ ਇਹ ਬਿਆਨਬਾਜ਼ੀ ਵੀ ਬਦਲ ਜਾਂਦੀ ਹੈ ਤੇ ਫਿਰ ਆਖਿਆ ਜਾਣ ਲੱਗ ਜਾਂਦਾ ਹੈ ਕਿ ਜੀ ਜਿਵੇਂ ਸਾਡੀ ਹਾਈ ਕਮਾਨ ਕਹੇਗੀ ਅਸੀਂ ਤਾਂ ਉਵੇਂ ਹੀ ਫੈਸਲੇ ਲੈਣੇ ਆ, ਅਸੀਂ ਤਾਂ ਉਸੇ ਤਰੀਕੇ ਦੇ ਨਾਲ ਹੀ ਚੱਲਾਂਗੇ। ਤੇ ਹੁਣ ਮੁੱਕਦੀ ਗੱਲ ਇੱਥੇ ਆ ਜਾਂਦੀ ਹੈ, ਜੇਕਰ ਸਿੱਟਾ ਕੱਢੀਏ ਸਾਰੇ ਕਾਸੇ ਦਾ ਤਾਂ ਨਵਜੋਤ ਸਿੰਘ ਸਿੱਧੂ ਵੱਖਰੇ ਤੌਰ ਤੇ ਆਪਣੀਆਂ ਰੈਲੀਆਂ ਕਰ ਰਹੇ ਆ, ਉਧਰ ਰਾਜਾ ਵੜਿੰਗ ਹੋਰੀ ਉਹਨਾਂ ਚੀਜ਼ਾਂ ਦਾ ਅੰਦਰੋਂ ਅੰਦਰੀ ਤਾਂ ਕਿਤੇ ਨਾ ਕਿਤੇ ਵਿਰੋਧ ਕਰ ਰਹੇ ਆ, ਪਰ ਨਿੱਤਰ ਕੇ ਸਾਹਮਣੇ ਮੈਦਾਨ ਦੇ ਵਿੱਚ ਨਹੀਂ ਆ ਰਹੇ ਆ। ਕਾਂਗਰਸ ਪਾਰਟੀ ਨੂੰ ਪੰਜਾਬ ਦੇ ਵਿੱਚ ਇਕਜੁੱਟ ਹੋ ਕੇ ਚੱਲਣ ਦੀ ਲੋੜ ਹੈ, ਇਹ ਸਮੇਂ ਦੀ ਮੰਗ ਹੈ, ਇਹ ਸਮੇਂ ਦੀ ਲੋੜ ਵੀ ਹੈ, ਕਿਉਂਕਿ ਕਾਂਗਰਸ ਦੋ ਫਾੜ ਹੋਈ, ਉਸ ਤੋਂ ਬਾਅਦ ਦੇ ਵਿੱਚ ਕਾਂਗਰਸ ਨੂੰ ਵੱਡੀ ਨਮੋਸ਼ੀ ਝੱਲਣੀ ਪਈ, ਕਿਉਂਕਿ ਵਾਰ-ਵਾਰ ਹਾਰ ਜਾਣਾ, ਉਹ ਵੀ ਸੱਤਾ ਦੇ ਵਿੱਚ ਹੁੰਦਿਆਂ ਹੋਇਆਂ ਬਾਵਜੂਦ ਵੀ ਇਸ ਦੇ ਕੁਰਸੀ ਖੁੱਸ ਜਾਣੀ, ਕਿਤੇ ਨਾ ਕਿਤੇ ਕਾਂਗਰਸ ਨੂੰ ਥੱਲੇ ਵੱਲ ਨੂੰ ਧੱਕ ਰਹੀ ਹੈ, ਥੱਲੇ ਵੱਲ ਨੂੰ ਖਿੱਚ ਰਹੀ ਹੈ, ਧੱਕ ਰਹੀ ਹੈ ਨਹੀਂ ਕਹਿ ਸਕਦੇ, ਥੱਲੇ ਵੱਲ ਨੂੰ ਖਿੱਚ ਰਹੀ ਹੈ। ਵੱਡੇ ਸਵਾਲ ਜ਼ਰੂਰ ਕਾਂਗਰਸ ਦੀ ਰਣਨੀਤੀ ਦੇ ਉੱਤੇ ਉੱਠਦੇ ਆ। ਉਧਰ ਕੇਂਦਰੀ ਪੱਧਰ ਦੇ ਉੱਤੇ ਦੇਖਿਆ ਜਾਵੇ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਘਿਓ ਖਿਚੜੀ ਹੋਈਆਂ ਪਈਆਂ ਨੇ, ਪਰ ਪੰਜਾਬ ਦੇ ਵਿੱਚ ਇੱਟ ਕੁੱਤੇ ਦਾ ਵੈਰ ਹੈ, ਇੱਕ ਜਣਾ ਬਿਆਨ ਦਿੰਦਾ, ਦੂਜਾ ਪ੍ਰਤੀ ਬਿਆਨ ਦੇ ਦਿੰਦਾ। ਪਰ ਹੁਣ ਕਿਤੇ ਨਾ ਕਿਤੇ ਜਦੋਂ ਦੀ ਗੱਠਜੋੜ ਦੀ ਗੱਲ ਚੱਲੀ ਆ, ਉਦੋਂ ਦੇ ਰਾਜਾ ਵੜਿੰਗ ਜ਼ਰੂਰ ਸ਼ਾਂਤ ਬੈਠੇ ਦਿਖਾਈ ਦੇ ਰਹੇ ਨੇ, ਕਿਉਂਕਿ ਸੁਖਪਾਲ ਖਹਿਰਾ ਹੋਰਾਂ ਦੇ ਖਿਲਾਫ ਕਾਰਵਾਈ ਹੋਈ ਹੈ। ਸੁਖਪਾਲ ਖਹਿਰਾ ਹੋਰਾਂ ਨੂੰ ਜਦੋਂ ਜੇਲ੍ਹ ਚੋਂ ਬਾਹਰ ਆਉਣ ਲੱਗੇ, ਨਾਲ ਦੀ ਨਾਲ ਇੱਕ ਹੋਰ ਕੇਸ ਪਾ ਕੇ ਉਹਨਾਂ ਨੂੰ ਕਪੂਰਥਲੇ ਵੱਲ ਨੂੰ ਭੇਜ ਦਿੱਤਾ। ਪਹਿਲਾਂ ਇੱਕ ਦਿਨ ਦੀ ਰਿਮਾਂਡ ਮਿਲਿਆ, ਉਸ ਤੋਂ ਬਾਅਦ ਚ 14 ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਉਹਨਾਂ ਨੂੰ ਭੇਜ ਦਿੱਤਾ ਗਿਆ। ਪਰ ਉਸ ਚੀਜ਼ ਨੂੰ ਲੈ ਕੇ ਰਾਜਾ ਵੜਿੰਗ ਕੁਝ ਵੀ ਖੁੱਲ੍ਹ ਕੇ ਨਹੀਂ ਬੋਲੇ। ਰਾਜਾ ਵੜਿੰਗ ਖੁੱਲ੍ਹ ਕੇ ਨਹੀਂ ਬੋਲੇ, ਉਹਨਾਂ ਦਾ ਨਾ ਬੋਲਣਾ ਵੱਡੇ ਸਵਾਲ ਜ਼ਰੂਰ ਖੜੇ ਕਰਦਾ। ਜੇਕਰ ਤਾਂ ਤੁਸੀਂ ਗੱਠਜੋੜ ਕਰਨਾ ਹੈ ਤਾਂ ਤੁਸੀਂ ਸਿੱਧੇ ਹੋ ਕੇ ਮੈਦਾਨ ਦੇ ਵਿੱਚ ਨਿੱਤਰੋ, ਤੁਸੀਂ ਸਿੱਧੇ ਹੋ ਕੇ ਕਹੋ ਕਿ ਹਾਂ ਅਸੀਂ ਗੱਠਜੋੜ ਕਰ ਰਹੇ ਹਾਂ। ਜੇਕਰ ਤੁਸੀਂ ਨਹੀਂ ਗੱਠਜੋੜ ਕਰਨਾ, ਕਲੀਅਰ ਕਰ ਦਿਓ ਸਥਿਤੀ, ਕਿਉਂਕਿ ਕਾਂਗਰਸ ਦਾ ਜਿਹੜਾ ਵਰਕਰ ਹੈ ਉਹਨੂੰ ਇਹ ਨਹੀਂ ਪਤਾ ਲੱਗ ਰਿਹਾ ਅਸੀਂ ਆਪ ਵਾਲਿਆਂ ਦੇ ਨਾਲ ਲੜ ਕੇ ਲੜਨਾ ਸਾਡੀ ਪਾਰਟੀ ਨੇ ਜਾਂ ਫਿਰ ਆਪ ਵਾਲਿਆਂ ਦੇ ਖਿਲਾਫ ਹੋ ਕੇ ਲੜਨਾ। ਇਹਦੇ ਨਾਲ ਹੀ ਜਿਹੜੇ ਹੋਰ ਅਹੁਦੇਦਾਰ ਨੇ ਉਹ ਵੀ ਸ਼ਸ਼ੋਪੰਜ ਦੇ ਵਿੱਚ ਪਏ ਹੋਏ ਆ। ਇਹਦੇ ਨਾਲ ਹੋਰ ਸਾਰਾ ਕੁਝ ਇਸ ਤਰੀਕੇ ਦੇ ਕਨਫਲਿਕਟ ਉੱਠ ਰਹੇ ਆ। ਇੱਕ ਪ੍ਰੋਬਲਮ ਤੇ ਇਹ ਹੈ ਜਿਹੜੀ ਕਾਂਗਰਸੀ ਵਰਕਰਾਂ ਨੂੰ ਤੰਗ ਕਰ ਰਹੀ ਹੈ, ਤੇ ਦੂਜੀ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਵੱਖਰਾ ਧੜਾ ਖੜਾ ਕੀਤਾ ਹੋਇਆ ਉਹ ਵੱਡੇ ਸਵਾਲ ਜ਼ਰੂਰ ਖੜੇ ਕਰ ਰਿਹਾ ਤੇ ਉਹ ਕਾਂਗਰਸ ਦੇ ਵਰਕਰਾਂ ਨੂੰ ਫੇਰ ਤੋਂ ਦੁਚਿੱਤੀ ਦੇ ਵਿੱਚ ਪਾ ਰਿਹਾ। ਵਰਕਰ ਕਿੱਧਰਲੇ ਪਾਸੇ ਨੂੰ ਜਾਣ, ਹੈਗੇ ਤੇ ਦੋਨੇ ਕਾਂਗਰਸ ਦੇ ਨੇ, ਉਹ ਵੜਿੰਗ ਵਾਲੇ ਪਾਸੇ ਹੱਕ ਦੇ ਵਿੱਚ ਖੜਨ ਜਾਂ ਫਿਰ ਉਹ ਸਿੱਧੂ ਵਾਲੇ ਪਾਸੇ ਹੱਕ ਦੇ ਵਿੱਚ ਖੜਨ। ਪਰ ਇੱਥੇ ਇੱਕ ਗੱਲ ਜ਼ਰੂਰ ਹੈ, ਨਵਜੋਤ ਸਿੰਘ ਸਿੱਧੂ ਹੋਰਾਂ ਦੀ ਰੈਲੀ ਦੇ ਵਿੱਚ ਭਰਵਾਂ ਇਕੱਠ ਹੁੰਦਾ ਹੈ। ਪਹਿਲੀ ਰੈਲੀ ਦੇ ਵਿੱਚ ਵੀ ਹੋਇਆ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਇਸੇ ਚੀਜ਼ ਦਾ ਦਮਗਜਾ ਸਿੱਧੂ ਨੇ ਵਜਾਇਆ ਸੀ ਕਿ ਮੈਂ ਤੇ 8-10 ਹਜ਼ਾਰ ਬੰਦਾ ਇਕੱਠਾ ਕਰ ਲੈਣਾ ਹੁੰਨਾ। ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਖਿਲਾਫ ਵੀ ਬਾਅਦ ਦੇ ਵਿੱਚ ਟਵੀਟਾਂ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਵੱਲੋਂ ਕੀਤੀਆਂ ਗਈਆਂ ਤੇ ਬਾਜਵਾ ਹੋਰਾਂ ਨੇ ਕਿਹਾ ਸੀ ਕਿ ਆਪਣਾ ਵੱਖਰਾ ਅਖਾੜਾ ਨਾ ਲਗਾਇਆ ਕਰੋ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਕਿਤੇ ਨਾ ਕਿਤੇ ਜ਼ਮੀਨੀ ਪੱਧਰ ਦੇ ਉੱਤੇ ਜਿਹੜੇ ਵਰਕਰ ਨੇ ਉਹਨਾਂ ਨੂੰ ਜ਼ਰੂਰ ਨਿਰਾਸ਼ ਕਰਦੀਆਂ ਨੇ।
ਬੇਸ਼ੱਕ ਨਵਜੋਤ ਸਿੱਧੂ ਨੇ ਕਹਿ ਦਿੱਤਾ ਕਿ ਮੈਂ ਹਫ਼ਤੇ ਦੇ ਵਿੱਚ ਇੱਕ ਦਿਨ ਆਪਣੇ ਵਰਕਰਾਂ ਵਾਸਤੇ ਰੱਖ ਲਿਆ ਜੀ, ਟਵੀਟ ਕਰਕੇ ਦੱਸਿਆ ਕਿ ਮੈਂ ਇੱਕ ਹਫ਼ਤੇ ਦੇ ਵਿੱਚ ਇੱਕ ਦਿਨ ਜਿਹੜਾ ਵਰਕਰਾਂ ਦੇ ਨਾਲ ਜ਼ਰੂਰ ਮੀਟਿੰਗਾਂ ਕਰਿਆ ਕਰਾਂਗਾ। ਉਹਨਾਂ ਦੇ ਕੀ ਦੁੱਖ ਨੇ, ਕੀ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ, ਕੀ ਉਹਨਾਂ ਨੂੰ ਚਾਹੀਦਾ, ਕਿਸ ਤਰੀਕੇ ਦੀ ਅਗਲੀ ਰਣਨੀਤੀ ਹੋਣੀ ਚਾਹੀਦੀ। ਉਹਨਾਂ ਕਿਹਾ ਕਿ ਮੈਂ ਨਾਲ ਬੈਠ ਕੇ ਉਹਨਾਂ ਦੇ ਚੀਜ਼ਾਂ ਦੇ ਉੱਤੇ ਪੜਚੋਲ ਕਰਿਆ ਕਰਾਂਗਾ। ਪਰ ਅਲੱਗ-ਅਲੱਗ ਹੋ ਕੇ ਚੱਲਣ ਦੇ ਨਾਲੋਂ ਜੇਕਰ ਕਾਂਗਰਸ ਪੰਜਾਬ ਦੇ ਵਿੱਚ ਇਕਜੁੱਟ ਹੋ ਕੇ ਚੱਲਦੀ ਹੈ ਤਾਂ ਆਮ ਆਦਮੀ ਪਾਰਟੀ ਨੂੰ ਜ਼ਰੂਰ ਇੱਕ ਵੱਡੀ ਟੱਕਰ ਦੇਵੇਗੀ। ਹੋ ਸਕਦਾ ਕਿ ਜਿੱਤ ਵੀ ਜਾਣ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚੋਂ 13 ਸੀਟਾਂ ਦੇ ਵਿੱਚੋਂ 10 ਤਾਂ ਉਹਨਾਂ ਨੇ ਆਖ ਹੀ ਦਿੱਤਾ ਕਿ ਅਸੀਂ ਆਪਣੀ ਹਿੱਕ ਦੇ ਜ਼ੋਰ ਦੇ ਉੱਤੇ ਜਿੱਤਾਂਗੇ, 13 ਦੀਆਂ 13 ਵੀ ਜਿੱਤੀਆਂ ਜਾ ਸਕਦੀਆਂ ਨੇ। ਪਰ ਇੱਕ ਵਾਰੀ ਕਾਂਗਰਸ ਨੂੰ ਸਥਿਤੀ ਸਪਸ਼ਟ ਕਰਨੀ ਪਏਗੀ ਕਿ ਆਖਿਰਕਾਰ ਇਹ ਚੱਲਣਾ ਕਿਵੇਂ ਆ। ਵਰਕਰ ਜਿਨ੍ਹਾਂ ਨੇ ਦਰੀਆਂ ਵਿਛਾਉਣੀਆਂ, ਜਿਨ੍ਹਾਂ ਨੇ ਤੱਪੜ ਵਿਛਾਉਣੇ, ਜਿਨ੍ਹਾਂ ਨੇ ਟੈਂਟ ਲਵਾਉਣੇ, ਜਿਨ੍ਹਾਂ ਨੇ ਚਾਹ ਪਾਣੀ ਦਾ ਵਰਤਾਰਾ ਕਰਨਾ, ਜਿਨ੍ਹਾਂ ਨੇ ਲੀਡਰਾਂ ਦੇ ਰਹਿਣ ਦਾ ਪ੍ਰਬੰਧ ਕਰਨਾ, ਜਿਨ੍ਹਾਂ ਨੇ ਇਕੱਠ ਦਿਖਾਉਣਾ, ਆਖਰ ਦੇ ਵਿੱਚ ਵੀ ਗੱਲ, ਜਿਨ੍ਹਾਂ ਨੇ ਇਕੱਠ ਦਿਖਾਉਣਾ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੈ ਕਿ ਅਸੀਂ ਕਿਹਦੇ ਪਿੱਛੇ ਲੱਗ ਕੇ ਚੱਲੀਏ। ਇੱਕ ਪਾਸੇ ਸਿੱਧੂ ਧੜਾ ਖੜਾ, ਦੂਜੇ ਪਾਸੇ ਵੜਿੰਗ ਧੜਾ ਖੜਾ, ਤੇ ਬੰਦੇ ਤੇ ਕਾਂਗਰਸ ਦੇ ਨਾਲ ਹੀ ਜੁੜੇ ਹੋਏ ਨੇ, ਪਰ ਹੁਣ ਧੜੇ ਦੇ ਵਿੱਚੋਂ ਕਿਹਦੇ ਨਾਲ ਜਾਣ, ਇਸ ਚੀਜ਼ ਨੂੰ ਲੈ ਕੇ ਸ਼ਸ਼ੋ ਪੰਜ ਦੇ ਵਿੱਚ ਹੈ। ਤੇ ਉਹਨਾਂ ਦੀ ਇਹ ਦੁਚਿੱਤੀ ਹੈ ਜਿਹੜੀ, ਇਹਨੂੰ ਜਲਦੀ ਤੋਂ ਜਲਦੀ ਕਲੀਅਰ ਕਰ ਦੇਣਾ ਚਾਹੀਦਾ, ਕਿਉਂਕਿ ਲੋਕ ਸਭਾ ਚੋਣਾਂ ਬੜੀਆਂ ਦੂਰ ਨਹੀਂ ਨੇ। ਜੋ ਲੋਕ ਸਭਾ ਚੋਣਾਂ ਦੇ ਵਿੱਚ ਮਹਿਜ਼ ਕੁਝ ਮਹੀਨਿਆਂ ਦਾ ਸਮਾਂ ਬਾਕੀ ਹੈ। ਇੱਕ ਪਾਸੇ ਤੁਸੀਂ ਕੇਂਦਰ ਦੇ ਵਿੱਚ ਮੋਦੀ ਸੱਤਾ ਨੂੰ ਜਿਹੜੀ ਟੱਕਰ ਦੇਣ ਦੀ ਗੱਲ ਕਰ ਰਹੇ ਹੋ, ਦੂਜੇ ਪਾਸੇ ਪੰਜਾਬ ਦੇ ਵਿੱਚ ਆਪ ਵਾਲਿਆਂ ਨੂੰ ਟੱਕਰ ਦੇਣ ਦੀ ਗੱਲ ਕਰ ਰਹੇ ਹੋ, ਪਰ ਇਕਜੁੱਟਤਾ ਤੁਸੀਂ ਹੈ ਹੀ ਨਹੀਂ, ਇਕਜੁੱਟ ਤੁਸੀਂ ਹੋ ਹੀ ਨਹੀਂ ਰਹੇ। ਜੇਕਰ ਤੁਸੀਂ ਇਕਜੁੱਟ ਨਹੀਂ ਹੋਵੋਗੇ ਤਾਂ ਇਹ ਗੱਲ ਜ਼ਰੂਰ ਸਾਹਮਣੇ ਆਏਗੀ ਕਿ ਤੁਸੀਂ ਇਸ ਵਾਰ ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਹੋਣੀਆਂ ਉਹਦੇ 'ਚ ਵੱਡਾ ਘਾਟਾ ਝੱਲਣਾ, ਤੁਹਾਨੂੰ ਨੁਕਸਾਨ ਹੋਏਗਾ। ਸੋ ਇਹਦੇ ਨਾਲੋਂ ਚੰਗਾ ਹੈ ਕਿ ਇੱਕ ਵਾਰ ਬੈਠ ਕੇ ਮੰਥਨ ਕੀਤਾ ਜਾਵੇ, ਚਾਹੇ ਹਾਈ ਕਮਾਨ ਨੂੰ ਵਿੱਚ ਵਿਚਾਲੇ ਪਾ ਲਿਆ ਜਾਵੇ ਜਾਂ ਫਿਰ ਆਪ ਹੀ ਤੁਸੀਂ ਸਿਆਣੇ ਹੋ, ਸੁਹਿਰਦੋ, ਤੁਹਾਨੂੰ ਵੀ ਪਤਾ ਰਾਜਨੀਤੀ ਕਿਵੇਂ ਚੱਲਦੀ ਹੈ, ਤੁਸੀਂ ਆਪਸ ਦੇ ਵਿੱਚ ਬੈਠ ਕੇ ਵੀ ਇਹ ਚੀਜ਼ ਨੂੰ ਨਿਬੇੜ ਸਕਦੇ ਹੋ, ਇੱਕ ਪਾਰ ਨਿਤਾਰਾ ਕਰ ਸਕਦੇ ਹੋ, ਤਾਂ ਜੋ ਕਾਂਗਰਸੀ ਵਰਕਰ ਜਿਹੜੇ ਤੁਹਾਡੇ ਪਿੱਛੇ ਲੱਗ ਕੇ ਤੁਰ ਰਹੇ ਨੇ ਉਹਨਾਂ ਨੂੰ ਪਤਾ ਲੱਗ ਜਾਏ ਕਿ ਅਸੀਂ ਆਖਰਕਾਰ ਕਿਹਦੇ ਪਿੱਛੇ ਤੁਰ ਰਹੇ ਹਾਂ, ਕੀ ਸਾਡੀ ਪਾਰਟੀ ਇਕਜੁੱਟ ਹੈ ਜਾਂ ਫਿਰ ਦੋ ਫਾੜ ਹੈ। ਇਹ ਚੀਜ਼ ਦੀ ਸਥਿਤੀ ਜਿਹੜੀ ਸਥਿਤੀ ਹੈ ਉਹ ਵੀ ਸਪਸ਼ਟ ਹੋ ਜਾਏਗੀ। ਅਸੀਂ ਵੜਿੰਗ ਵਾਲੇ ਪਾਸੇ ਨੂੰ ਜਾਣਾ ਜਾਂ ਸਿੱਧੂ ਵਾਲੇ ਪਾਸੇ ਨੂੰ ਜਾਣਾ, ਇਹ ਚੀਜ਼ ਵੀ ਨਿਬੜ ਜਾਣੀ ਹੈ ਜੇਕਰ ਤੁਸੀਂ ਇਕਜੁੱਟ ਹੋ ਜਾਂਦੇ ਹੋ। ਪਰ ਜੇਕਰ ਤੁਸੀਂ ਇਕਜੁੱਟ ਨਹੀਂ ਹੁੰਦੇ ਤਾਂ ਫਿਰ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ, ਜਿਵੇਂ ਤੁਸੀਂ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੱਡਾ ਨੁਕਸਾਨ ਝੱਲਿਆ ਸੀ, ਉਸੇ ਤਰੀਕੇ ਦਾ ਇੱਕ ਹੋਰ ਨੁਕਸਾਨ ਝੱਲਣ ਦੇ ਲਈ ਆਪਣੇ ਮੋਢਿਆਂ ਨੂੰ ਤਿਆਰ ਕਰ ਲਿਓ।